Guru Nanak Dev ji ਵਿੱਚ ਪੂਰਨ ਸ਼ਰਧਾ ਧਾਰਨ ਕਰਦੇ ਨੇ। ਤਹ ਇੱਕ ਪੰਗਟ ਪੰਡਤ ਰਹਿਤ ਸੁਜਾਨਾ, ਸਭ ਵਿਦਿਆ ਮੈਂ ਨਿਪੁੰਨ ਦੇ ਨਿਧਾਨਾ। ਸ਼੍ਰੀ ਨਾਨਕ ਮਹਿਮਾ ਤੇ ਸੁਣੀ, ਦਰਸ਼ਨ ਕਰੋ ਹਿਰਦੈ ਅਨਗੁਣੀ। ਉਥੇ ਇੱਕ ਚਤੁਰ ਪੰਡਤ ਜਿਹੜਾ ਉਹ ਰਹਿੰਦਾ ਸੀ, ਸਾਰੀਆਂ ਵਿਦਵਾਵਾਂ ਦੇ ਵਿੱਚ ਨਿਪੁੰਨ ਸੀ, ਬੜੀ ਵਿੱਦਿਆ ਜਾਣਦਾ ਸੀ। ਜਦੋਂ ਉਸਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮਹਿਮਾ ਸੁਣੀ ਹੈ, ਤਦ ਉਸ ਮਨ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਨ ਬਾਰੇ ਉਸ ਪੰਡਤ ਨੇ ਸੋਚਿਆ। ਗੁਰਮੁਖੋ, ਪੁਸਤਕ ਲਦੇ ਉਸ਼ਟ ਜਿਨ ਦੋਊ, ਗਮਨਤ ਸੰਗ ਰਹਿਤ ਹੈ ਸੋਊ। ਉਹ ਦੋ ਉਹਨੇ ਨਾ ਦੋ ਊਠ ਜਿਹੜੇ ਨੇ ਪੁਸਤਕਾਂ ਦੇ ਨਾਲ ਲੱਦੇ ਹੋਏ ਸਨ, ਦੋ ਊਠ। ਜਿੱਥੇ ਵੀ ਜਾਂਦਾ ਏ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਏ। ਸਾਲ ਗ੍ਰਾਮ ਗਲ ਦੇ ਵਿੱਚ ਪਾਇਆ ਹੋਇਆ ਏ ਤੇ ਸਰੀਰ ਦੇ ਉੱਤੇ ਬਾਰਾਂ ਤਿਲਕ ਲਾਏ ਹੋਏ ਨੇ। ਵੈਸ਼ਨਵ ਮਤ ਵਾਲੇ ਨਾ ਮੱਥੇ, ਕੰਠ, ਛਾਤੀ, ਪੇਟ, ਦੋਹਾਂ ਵੱਖੀਆਂ, ਦੋਹਾਂ ਮੋਢਿਆਂ, ਦੋਹਾਂ ਬਾਹਾਂ, ਪਿੱਠ ਅਤੇ ਲੱਕ ਤੇ ਤਿਲਕ ਲਾਉਂਦੇ ਨੇ। ਤੇ ਇਹਨੇ ਵੀ ਇਹ ਤਿਲਕ ਜਿਹੜੇ ਨੇ ਲਾਏ ਹੋਏ ਨੇ। ਜਿੱਥੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਬੈਠੇ ਨਾ, ਉਹ ਪੰਡਤ ਚੱਲ ਕੇ ਉਹਨਾਂ ਦੇ ਕੋਲ ਗਿਆ, ਰਾਮ ਰਾਮ ਕਹਿ ਕੇ ਉਹ ਬੈਠ ਗਿਆ। ਉਸਨੇ ਮਨ ਦੇ ਵਿੱਚ ਵਿੱਦਿਆ ਦਾ ਬੜਾ ਘੁਮੰਡ ਸੀ, ਬੜਾ ਹੰਕਾਰ ਸੀ ਵਿੱਦਿਆ ਦਾ ਕਿ ਮੈਂ ਬਹੁਤ ਵਿੱਦਿਆ ਪੜ੍ਹਿਆ ਹੋਇਆ। ਫਿਰ ਉਹਨੇ ਇੱਕ ਖੋਟਾ ਬਚਨ ਬੋਲਿਆ, ਕਹਿਣ ਲੱਗੇ, ਸੰਤ ਜੀ ਤੁਸੀਂ ਸੰਤ ਹੋ, ਜੇ ਤੁਸੀਂ ਸੰਤ ਹੋ ਤੁਸੀਂ ਮਾਸ ਕਿਉਂ ਨਹੀਂ ਖਾਂਦੇ, ਸਰੀਰ ਉੱਤੇ ਚੰਮ ਕਿਉਂ ਪਹਿਨਿਆ ਹੈ, ਇਹ ਤੁਸੀਂ ਉਲਟ ਕਰਮ ਕੀਤਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ, ਸਤਿਗੁਰੂ ਜੀ ਨੇ ਉਸ ਸਮੇਂ ਪੋਸਤੀਨ ਪਹਿਨੀ ਹੋਈ ਸੀ। ਸਤਿਗੁਰੂ ਜੀ ਨੇ ਪੰਡਤ ਦੇ ਬਚਨ ਸੁਣ ਕੇ ਉਸ ਨੂੰ ਸਿੱਖਿਆ ਦੇਣ ਵਾਸਤੇ ਨਾ ਪ੍ਰੇਮ ਉਤਸ਼ਾਹ ਦੇ ਵਿੱਚ ਆ ਕੇ ਇੱਕ ਸ਼ਬਦ ਦਾ ਉਚਾਰਨ ਕੀਤਾ ਹੈ। ਸਤਿਗੁਰੂ ਕਹਿਣ ਲੱਗੇ, ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ। ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ।
ਪੜੀਐ ਜੇਤੀ ਅਰਦਾ, ਪੜੀਐ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਖ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਪੰਡਤ ਨੂੰ ਸਮਝਾਉਂਦੇ ਨੇ, ਕਹਿਣ ਲੱਗੇ ਮਨੁੱਖ ਗ੍ਰੰਥ ਪੜ੍ਹ ਪੜ੍ਹ ਕੇ ਭਾਵ ਗੱਡੇ ਭਰ ਲਵੇ, ਗ੍ਰੰਥ ਪੜ੍ਹ ਪੜ੍ਹ ਕੇ ਭਾਵੇਂ ਗੱਡੇ ਭਰ ਲਵੇ, ਭਾਵੇਂ ਪੁਸਤਕਾਂ ਦੇ ਢੇਰਾਂ ਦੇ ਢੇਰ ਪੜ੍ਹ ਲਵੇ, ਉਹ ਪੁਸਤਕਾਂ ਪੜ੍ਹ ਕੇ ਭਾਵੇਂ ਬੇੜੀਆਂ ਦੇ ਪੂਰ ਭਰ ਲਵੇ, ਉਹ ਪੁਸਤਕਾਂ ਪੜ੍ਹ ਪੜ੍ਹ ਕੇ ਭਾਵੇਂ ਨਾਲ ਟੋਏ ਭਰ ਲਵੇ, ਭਾਵੇਂ ਉਹ ਜਿੰਨੇ ਸਾਲ ਨੇ ਓਨੇ ਸਾਲ ਪੜ੍ਹਦਾ ਰਵੇ, ਜਿੰਨੇ ਮਹੀਨੇ ਨੇ ਓਨੇ ਮਹੀਨੇ ਪੜ੍ਹਦਾ ਰਵੇ, ਭਾਵੇਂ ਆਪਣੀ ਸਾਰੀ ਉਮਰ ਪੜ੍ਹਦਾ ਰਵੇ, ਭਾਵੇਂ ਆਪਣੇ ਹਰ ਸਵਾਸ ਸਵਾਸ ਦੇ ਨਾਲ ਪੜ੍ਹੇ, ਹੇ ਨਾਨਕ ਕੇਵਲ ਇੱਕ ਗੱਲ ਰੱਬ ਦਾ ਨਾਮ ਹੀ ਲੇਖੇ ਵਿੱਚ ਹੈ, ਬਾਕੀ ਸਭ ਹੰਕਾਰ ਦੇ ਵਿੱਚ ਬਕਣਾ ਤੇ ਬਕਵਾਸ ਕਰਨਾ ਹੈ। ਸਤਿਗੁਰੂ ਜੀ ਨੇ ਆਖਿਆ ਕਿ ਪੰਡਤ ਸੁਣ, ਬਿਨਾਂ ਸਤਿਗੁਰੂ ਦੇ ਮਾਰਗ ਹੱਥ ਵਿੱਚ ਨਹੀਂ ਆਉਣਾ। ਕੁੰਜੀ ਬਗੈਰ ਬੰਦ ਹੋਇਆ ਤਾਲਾ ਖੁੱਲ੍ਹਦਾ ਨਹੀਂ ਹੈ। ਭਾਵੇਂ ਕਈ ਉਪਾਅ ਕਰ, ਜੇ ਫਿਰ ਪੂਰਨ ਭਾਗ ਹੋਣ ਤਾਂ ਫਿਰ ਗੁਰੂ ਮਿਲਦਾ ਏ ਤੇ ਉਪਦੇਸ਼ ਦਿੰਦਾ ਏ, ਉਹ ਸੱਚ ਝੂਠ ਦਾ ਨਿਸਤਾਰਾ ਕਰ ਦਿੰਦਾ ਏ। ਕੀ ਰੱਖਣਾ ਏ, ਕੀ ਛੱਡਣਾ ਏ, ਫਿਰ ਉਹ ਮਨੁੱਖ ਜਾਣ ਜਾਂਦਾ ਏ। ਮਨ ਦਾ ਭਰਮ ਮਿਟ ਜਾਂਦਾ ਏ, ਸ਼ਾਂਤੀ ਪ੍ਰਾਪਤ ਹੁੰਦੀ ਹੈ, ਹੋਰ ਕਲਪਨਾਵਾਂ ਨੂੰ ਹਿਰਦੇ ਵਿੱਚੋਂ ਭਜਾ ਦਿੰਦਾ ਏ। ਫਿਰ ਉਹ ਬਾਹਰਲੇ ਭੇਖਾਂ ਤੇ ਦ੍ਰਿਸ਼ਟੀ ਨਹੀਂ ਧਾਰਨ ਕਰਦਾ ਤੇ ਅੰਤਰਮੁਖੀ ਬਿਰਤੀ ਨੂੰ ਪਾਲਦਾ ਏ। ਹੇ ਪੰਡਤ ਸੁਣ, ਆਪਣੇ ਹਿਰਦੇ ਵਿੱਚ ਤਾਂ ਵਿਚਾਰ ਲੈ, ਜਦ ਤੱਕ ਮਨ ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਇਆ ਏ ਨਾ, ਤਦ ਤੱਕ ਬਾਹਰਲੇ ਭੇਖ ਸਭ ਝੂਠੇ ਨੇ। ਉਹ ਸੱਚ ਦੇ ਨਾਲ ਰੱਤੀ ਭਰ ਵੀ ਰਚਿਆ ਨਹੀਂ। ਉਹ ਆਪਣੇ ਸਿਰ ਤੇ ਜਮਾਂ ਵੱਲੋਂ ਦਿੱਤੀ ਬਹੁਤ ਸਜ਼ਾ ਬਰਦਾਸ਼ਤ ਕਰਦਾ ਏ। ਸਦਾ ਹੀ ਤ੍ਰਿਸ਼ਨਾ ਦੇ ਜਾਲ ਵਿੱਚ ਫਸਿਆ ਰਹਿੰਦਾ ਏ, ਕਾਮ ਕ੍ਰੋਧ ਹੰਕਾਰ ਦੇ ਨਸ਼ੇ ਵਿੱਚ ਮਲੀਨ ਰਹਿੰਦਾ ਏ ਤੇ ਮਤਹੀਨ ਆਪਣੇ ਨਿੱਜੀ ਸਰੂਪ ਨੂੰ ਨਹੀਂ ਪਹਿਚਾਣਦਾ। ਪਿਛਲੇ ਪੁੰਨਾਂ ਦਾ ਜਦੋਂ ਪ੍ਰਭੂ ਦੀ ਦਰਗਾਹ ਦੇ ਵਿੱਚ ਲੇਖਾ ਜੋਖਾ ਹੁੰਦਾ ਏ ਨਾ, ਤਾਂ ਪ੍ਰਭੂ ਦੀ ਕਿਰਪਾ ਦੇ ਨਾਲ ਸਤਿਗੁਰੂ ਮਿਲ ਜਾਂਦੇ ਨੇ, ਨਿਜ ਸਰੂਪ ਨੂੰ ਉਹ ਵਿਖਾ ਦਿੰਦੇ ਨੇ ਤੇ ਭਰਮਾਂ ਕਰਮਾਂ ਤੋਂ ਛੁਡਵਾ ਲੈਂਦੇ ਨੇ।
ਸਤਿਗੁਰੂ ਕਹਿਣ ਲੱਗੇ, ਹੰਕਾਰ ਛੱਡਣ ਦੇ ਨਾਲ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਏ। ਪਾਰ ਪ੍ਰਾਲਬਧ ਅਨੁਸਾਰ ਦੁੱਖ ਸੁੱਖ ਭੋਗਦੇ ਨੇ, ਕਿਸੇ ਵਸਤੂ ਦੇ ਵਿੱਚ ਵੀ ਆਸ ਨਹੀਂ ਕਰਦੇ, ਆਸ ਰਹਿਤ ਹੋ ਕੇ ਹਿਰਦੇ ਵਿੱਚ ਸਦਾ ਆਨੰਦਮਈ ਰਹਿੰਦੇ ਨੇ। ਇਸ ਤਰ੍ਹਾਂ ਸੁਣ ਕੇ ਪੰਡਤ ਨੇ ਬੰਦਨਾ ਕੀਤੀ, ਹਿਰਦੇ ਵਿੱਚ ਦਵੈਤ ਮਤ ਜਿਹੜੀ ਹੈ ਨਾ ਉਹ ਭੱਜ ਗਈ, ਦਵੈਤ ਮਤ ਭਿੱਜੀ ਰਹਿ ਗਈ। ਅੰਤਰਜਾਮੀ ਗੁਰੂ ਜੀ ਉਸ ਦੇ ਦਿਲ ਦੀ ਗੱਲ ਜਾਣ ਗਏ। ਉਹ ਸਤਿਗੁਰੂ ਸਤਿਗੁਰੂ ਜੀ ਦੀ ਤਾਬਿਆ ਭਾਵ ਤਾਕਤ ਬਰਦਾਸ਼ਤ ਕਰੇਗਾ। ਉਹਨਾਂ ਬਚਨ ਕੀਤਾ, ਇਹ ਪੰਡਤ ਕਿਧਰੇ ਜਾਵੋ, ਆਪਣਾ ਗੁਰੂ ਧਾਰਨ ਕਰੋ ਜਿੱਥੋਂ ਵੀ ਮਿਲੇ। ਪੰਡਤ ਨੇ ਆਖਿਆ, ਸੰਤ ਜੀ ਸੁਣੋ, ਹੁਣ ਮੈਂ ਕਿਸ ਥਾਂ ਜਾਵਾਂ, ਕਿਸ ਨੂੰ ਆਪਣਾ ਗੁਰੂ ਬਣਾਵਾਂ, ਤੁਸੀਂ ਹੀ ਦੱਸ ਦਿਓ। ਇਹ ਸੁਣ ਕੇ ਕਿਰਪਾ ਨਿਧਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਬੋਲੇ ਨੇ, ਕਹਿਣ ਲੱਗੇ, ਉਸ ਦਿਸ਼ਾ ਵੱਲ ਜਾਵੋ ਵਿੱਚ ਜਾਵੋ ਜਿੱਥੇ ਵੱਡੇ ਸੰਘਣੇ ਜੰਗਲ ਹਨ, ਉੱਥੇ ਚਾਰ ਸੰਤ ਬੈਠੇ ਨੇ, ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਦੱਸ ਦੇਣਗੇ। ਤਦ ਪੰਡਤ ਉਸ ਪਾਸ ਪਾਸੇ ਚਲੇ ਗਿਆ। ਜਾ ਕੇ ਸੁਖਦਾਤੇ ਸੰਤਾਂ ਨੂੰ ਵੇਖਿਆ, ਹੱਥ ਜੋੜ ਕੇ ਬੰਦਨਾ ਕਰਕੇ ਸਾਰੀ ਹਕੀਕਤ ਬਿਆਨ ਕੀਤੀ, ਸਾਰੀ ਗੱਲ ਦੱਸੀ। ਉਹਦੇ ਹਿਰਦੇ ਵਿੱਚ ਅਜਿਹੀ ਦੁਬਿਧਾ ਭਰੀ ਹੋਈ ਸੀ, ਉਸ ਬਾਰੇ ਕੀ ਉਸ ਬਾਰੇ ਵੀ ਵਿਸਥਾਰ ਦੇ ਨਾਲ ਦੱਸਿਆ। ਸੰਤ ਜੀ ਉਹਦੀ ਗੱਲ ਸਮਝ ਕੇ ਬੋਲੇ, ਤੁਹਾਡੇ ਗੁਰੂ ਜੀ ਅੱਗੇ ਘਰ ਦੇ ਵਿੱਚ ਰਹਿੰਦੇ ਨੇ, ਰਾਤ ਦਿਨ ਉੱਥੇ ਬੜਾ ਪ੍ਰੇਮ ਧਾਰ ਕੇ ਰਹਿੰਦੇ ਨੇ, ਅੱਗੇ ਜਾ ਕੇ ਉਹਨਾਂ ਨੂੰ ਗੁਰੂ ਧਾਰਨ ਕਰ ਲਵੋ। ਇਹ ਸੁਣ ਕੇ ਪੰਡਤ ਅੱਗੇ ਚਲਾ ਗਿਆ। ਉਹ ਇੱਕ ਘਰ ਉਹਨੇ ਵੇਖਿਆ, ਉਸ ਘਰ ਦੇ ਵਿੱਚ ਇੱਕ ਸੁੰਦਰ ਨਾਰ ਵੇਖੀ ਜਿਹੜੀ ਗਹਿਣਿਆਂ ਦੇ ਸ਼ਿੰਗਾਰ ਨਾਲ ਸ਼ਿੰਗਾਰੀ ਹੋਈ ਸੀ। ਉਸਨੇ ਕੇਸਰੀ ਰੰਗ ਦੇ ਸਾਰੇ ਕੱਪੜੇ ਪਹਿਨੇ ਹੋਏ ਨੇ, ਇਕੱਲੀ ਹੀ ਆਨੰਦ ਵਿੱਚ ਖਿੜੀ ਹੋਈ ਸੀ। ਪੰਡਤ ਨੇ ਹਿਰਦੇ ਵਿੱਚ ਇਸ ਤਰ੍ਹਾਂ ਅਨੁਮਾਨ ਲਾਇਆ ਕਿ ਇਹ ਬੜੀ ਸ਼ਕਤੀਸ਼ਾਲੀ ਜਾਪਦੀ ਹੈ, ਜਿਹਨੂੰ ਗੁਰੂ ਧਾਰਨ ਵਾਸਤੇ ਮੈਨੂੰ ਆਖਿਆ। ਸਿਰ ਨਿਵਾ ਕੇ ਜਦੋਂ ਬੰਦਨਾ ਕੀਤੀ, ਉਹ ਇਸਤਰੀ ਨੇ ਉਹਦੇ ਸਿਰ ਤੇ ਜੁੱਤੀਆਂ ਮਾਰੀਆਂ, ਉਸ ਦੇ ਉੱਤੇ ਉਹਦਾ ਕੋਈ ਵੱਸ ਨਹੀਂ ਚੱਲਿਆ, ਭੈੜੀ ਸੂਰਤ ਬਣਾ ਕੇ ਪਿੱਛੇ ਹਟ ਗਿਆ। ਜਦੋਂ ਸੰਤਾਂ ਦੇ ਪਾਸ ਫਿਰ ਵਾਪਸ ਆਇਆ, ਉਹ ਵੇਖ ਕੇ ਬਹੁਤ ਹੱਸੇ ਤੇ ਇਹ ਬਚਨ ਕੀਤੇ ਕਿ ਤੂੰ ਇੰਨੀ ਛੇਤੀ ਕਿਉਂ ਮੁੜ ਆਇਆ, ਕੀ ਤੂੰ ਗੁਰੂ ਨਹੀਂ ਧਾਰਨ ਕੀਤਾ? ਪੰਡਤ ਸ਼ਰਮਿੰਦਾ ਹੋ ਕੇ ਬੋਲਿਆ, ਕਹਿਣ ਲੱਗਾ, ਉਸ ਘਰ ਦੇ ਵਿੱਚ ਤੇ ਇੱਕ ਮਹਾਨ ਇਸਤਰੀ ਰਹਿੰਦੀ ਹੈ, ਉਹਦਾ ਸੁਭਾਅ ਬੜਾ ਸਖਤ ਹੈ, ਕਠੋਰ ਹੈ, ਉਹ ਬੜੀ ਬੇਪਰਵਾਹ ਤੇ ਹੰਕਾਰਨ ਹੈ। ਇਹ ਸੁਣ ਕੇ ਸੰਤਾਂ ਨੇ ਫਿਰ ਬਚਨ ਕੀਤੇ ਕਿ ਉਹੀ ਤੇਰਾ ਗੁਰੂ ਹੈ ਜਿਹਦੇ ਨਾਲ ਤੂੰ ਮਨ ਲਾਇਆ ਹੈ, ਰਾਤ ਦਿਨ ਰਾਤ ਜਿਸ ਬਾਰੇ ਹਿਰਦੇ ਵਿੱਚ ਲਿਵ ਲਾਈ ਹੈ, ਉਸ ਨੂੰ ਉਸ ਘਰ ਦੇ ਵਿੱਚ ਲਕਸ਼ਮੀ ਭਾਵ ਮਾਇਆ ਸਮਝ, ਜਿਸ ਨੂੰ ਪ੍ਰਾਪਤ ਕਰਕੇ ਤ੍ਰਿਪਤ ਨਹੀਂ ਹੋਇਆ, ਮਨ ਵਿੱਚ ਤ੍ਰਿਸ਼ਨਾ ਹੋਰ ਵਧਾ ਲਈ। ਸ੍ਰੀ ਗੁਰੂ ਨਾਨਕ ਜੀ, ਮੁਕਤੀ ਦਾਤੇ ਨੂੰ ਤਿਆਗ ਕੇ ਹੋਰਨਾਂ ਦੇ ਪ੍ਰੇਮ ਵਿੱਚ ਭਟਕਦਾ ਫਿਰਦਾ ਏ, ਉਹਨਾਂ ਪਾਸੋਂ ਜਾ ਕੇ ਮੁਆਫੀ ਮੰਗ, ਫਿਰ ਸ਼ਰਧਾ ਧਾਰਨ ਕਰਕੇ ਮਨ ਨੂੰ ਅਡੋਲਤਾ ਦੇ ਨਾਲ ਲਾਵੋ, ਉਹਨਾਂ ਨੂੰ ਆਪਣਾ ਗੁਰੂ ਬਣਾਵੋ ਤਾਂ ਕਿ ਤੁਹਾਡੀ ਗਤੀ ਹੋਵੇ, ਦੁਬਾਰਾ ਇਸ ਜਗਤ ਵਿੱਚ ਫੇਰਾ ਨਾ ਫੇਰਾ ਨਾ ਪਵੋ, ਤੁਹਾਡਾ ਫੇਰਾ ਨਾ ਪਵੇ। ਸੁਣ ਕੇ ਪੰਡਤ ਪੂਰਨ ਸ਼ਰਧਾ ਧਾਰਨ ਕਰਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਕੋਲ ਆਇਆ। ਚਰਨਾਂ ਕਮਲਾਂ ਦੀ ਧੂੜ ਪ੍ਰਾਪਤ ਕੀਤੀ, ਹਿਰਦੇ ਵਿੱਚ ਸਾਰੀ ਦਵੈਤ ਭਾਵਨਾ ਖਤਮ ਕਰ ਦਿੱਤੀ ਤੇ ਚਰਨ ਪਾਉ ਲੈ ਕੇ ਪ੍ਰਾਪਤ ਕਰਕੇ ਤੇ ਗੁਰਮੁਖੋ ਭੈੜੀ ਮੱਤ ਨੂੰ ਤਿਆਗ ਕੀਤਾ, ਸਤਿਗੁਰਾਂ ਦੀ ਗੁਰਸਿੱਖੀ ਜਿਹੜੀ ਹੈ ਧਾਰਨ ਕੀਤੀ। ਸਤਿਗੁਰੂ ਜੀ ਨੇ ਇਸ ਤਰ੍ਹਾਂ ਉਹਦੀ ਭੈੜੀ ਮੱਤ ਨੂੰ ਗੁਰਮੁਖੋ ਦੂਰ ਕਰ ਦਿੱਤਾ ਹੈ ਤੇ ਸੁੰਦਰ ਸ੍ਰੇਸ਼ਟ ਚਰਨ ਪੌਲ ਉਹਨੂੰ ਦਿੱਤੀ ਹੈ। ਇੱਕ ਧਰਮਸ਼ਾਲਾ ਦੇ ਵਿੱਚ ਉਸ ਨੂੰ ਬਿਠਾਇਆ, ਨਾਮਦਾਨ ਇਸ਼ਨਾਨ ਦ੍ਰਿੜ ਕਰਵਾਇਆ। ਸਿੱਖੀ ਪੰਥ ਵਿੱਚ ਬਹੁਤ ਲੋਕ ਆਏ, ਉਹ ਲਿਵ ਲਾ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਿਮਰਨ ਕਰਨ ਲੱਗੇ। ਗੁਰਮੁਖੋ ਕਈ ਦਿਨ ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਤਿਗੁਰਾਂ ਨੇ ਉੱਥੇ ਡੇਰਾ ਰੱਖਿਆ ਤੇ ਪ੍ਰੇਮ ਭਗਤੀ ਦਾ ਬਹੁਤ ਵਿਸਥਾਰ ਉੱਥੇ ਕੀਤਾ। ਤਹਿ ਤੇ ਵਿਦਾ ਹੋਏ ਬਰਿਆਰੀ, ਅਪਰ ਥਾਨ ਗਮਨੇ ਜਗਸਾਰੀ। ਉਹਨਾਂ ਪਾਸੋਂ ਬੜਾ ਜ਼ੋਰ ਦੇ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਵਿਦਾ ਹੋਏ ਨੇ, ਉੱਥੋਂ ਦੇ ਲੋਕ ਜਾਣ ਨਹੀਂ ਸੀ ਦਿੰਦੇ ਤੇ ਜਗਤ ਦੇ ਸੁਆਮੀ ਹੋਰ ਥਾਂ ਤੇ ਚਲੇ ਗਏ। ਅਨੇਕਾਂ।